ਹਲਕਾ ਰਾਜਪੁਰਾ ਦੇ ਪਿੰਡ ਛੜਬੜ ਵਿਖੇ ਪੰਜ ਤੋਂ ਛੇ ਪੰਚਾਇਤੀ ਕਿੱਕਰਾਂ ਵੱਢਣ ਦਾ ਮਾਮਲਾ ਗਰਮਾਇਆ। ਲੰਬੜਦਾਰ ਅਮਰੀਕ ਸਿੰਘ ਨੇ ਪਿੰਡ ਦੇ ਸਰਪੰਚ ਦੀ ਮਿਲੀਭੁਗਤ ਦਾ ਜਤਾਇਆ ਖਦਸ਼ਾ। ਸਰਪੰਚ ਵੱਲੋਂ ਨਹੀਂ ਦਿੱਤਾ ਗਿਆ ਕੋਈ ਤਸੱਲੀ ਬਖਸ਼ ਜਵਾਬ, ਨਾਲ ਹੀ ਮਾਫੀਨਾਮੇ ਦਾ ਵੀ ਕੀਤਾ ਜ਼ਿਕਰ। ਪਿੰਡ ਦੇ ਲੰਬੜਦਾਰ ਵੱਲੋਂ ਸਰਪੰਚ ਤੇ ਕਾਰਵਾਈ ਦੀ ਕੀਤੀ ਮੰਗ। ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹੈਲੋ ਸਰਪੰਚ ਸਾਹਿਬ, ਪੱਤਰਕਾਰ ਗੱਲ ਕਰ ਰਿਹਾ ਮੈਂ, ਅ, ਪਿੰਡ ਛੜਬੜ ਤੋਂ ਗੱਲ ਕਰ ਰਹੇ ਹੋ ਹਰਵਿੰਦਰ ਸਿੰਘ?
ਹਾਂਜੀ ਹਾਂਜੀ।
ਅ, ਜਿਹੜਾ ਇੱਕ ਅਮਰੀਕ ਸਿੰਘ ਜੀ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿੱਕਰਾਂ ਪੁੱਟ ਕੇ ਵੇਚਣ ਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਮੈਂ ਇਸ ਮਸਲੇ ਬਾਰੇ ਕੋਈ ਬਿਆਨ ਨਹੀਂ ਦੇਣਾ ਚਾਹੁੰਦਾ ਜੀ।
ਅੱਛਾ ਜੀ, ਤੇ ਅੱਗੇ ਦੀ ਤਾਂ ਮਤਲਬ ਉਹਨਾਂ ਨੇ ਜੋ ਇਲਜ਼ਾਮ ਲਾਏ ਆ ਤੁਹਾਡੇ ਵੱਲੋਂ, ਅਗਰ ਕੋਈ ਬਿਆਨ ਨਹੀਂ ਦੇਣਾ ਚਾਹ ਰਹੇ ਤਾਂ ਕੀ ਇਹ ਸਹੀ ਹੈ ਜਾਂ ਗਲਤ ਹੈ?
ਠੀਕ ਹੈ ਜੀ, thank you. ਸੌਰੀ ਸਰ, thank you. ਇਹਦੇ ਬਾਰੇ ਮੈਂ ਹੋਰ ਕੁਛ ਕਹਿਣਾ ਨਹੀਂ ਚਾਹੁੰਦਾ ਤੁਹਾਨੂੰ।
ਚਲੋ ਠੀਕ ਹੈ ਜੀ, thank you.
ਤੇ ਰਹਿਣ ਵਾਲੇ, ਕੀ ਮਸਲਾ ਹੈ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਛੜਬੜ ਦੇ ਰਹਿਣ ਵਾਲਾ ਮੈਂ। ਇਹ ਜੀ ਕਿੱਕਰਾਂ ਦਾ ਹੀ ਸਾਡਾ ਮਾਮਲਾ ਪੰਚਾਇਤੀ ਦਾ, ਇਹ ਬੁੱਢਣਪੁਰ ਦੇ ਬੰਦਿਆਂ ਨੇ ਪੱਟੀਆਂ ਤੇ ਮੈਂ ਪੰਚਾਇਤ ਨੂੰ ਤਲਾਹ ਦੇਤੀ ਏ। ਤਲਾਹ ਦੇਣ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਮੈਂ ਥਾਣੇ ਦਰਖਾਸਤ ਦਿੱਤੀ ਏ, ਜੋ ਬਣਦੀ ਕਾਰਵਾਈ ਕਰਾਂਗੇ। ਇਹਨੇ ਬਾਰਾਂ ਤੋਂ ਤੇਰਾਂ ਦਿਨ ਤੋਂ ਬਾਅਦ ਮੈਨੂੰ ਇਹ ਕਹਿ ਦਿੱਤਾ ਕਿ ਮੈਂ ਮਾਫੀਨਾਮਾ ਦੇ ਦਿੱਤਾ ਉਹਨਾਂ ਨੂੰ ਵੀ ਆਪਣਾ ਨਿਬੜ ਚੁੱਕਾ ਇਹਨਾਂ ਨਾਲ ਵੀ।
ਕਿਹਨੇ ਕਿਹਾ ਮਾਫੀਨਾਮਾ ਦੇ?
ਇਹ ਸਰਪੰਚ ਨੇ ਕਿਹਾ ਜੀ ਮੈਨੂੰ ਆਪ ਖੁਦ।
ਕੀ ਨਾਮ ਹੈ ਸਰਪੰਚ ਦਾ?
ਸਰਪੰਚ ਦਾ ਹਰਵਿੰਦਰ ਸਿੰਘ ਹੈਪੀ।
ਅੱਛਾ।
ਹਾਂ ਜੀ, ਇਹਨੇ ਮੈਨੂੰ ਆਪ ਕਿਹਾ ਕਿ ਮੈਂ ਮਾਫੀਨਾਮਾ ਕਰ ਲਿਆ ਉਹਨਾਂ ਨਾਲ, ਕੋਈ ਚੱਕਰ ਨਹੀਂ।
ਕਾਹਦਾ ਮਾਫੀਨਾਮਾ ਕੀਤਾ ਹੈ?
ਮਾਫੀਨਾਮਾ ਜੀ, ਇਹ ਕਿੱਕਰਾਂ ਪੱਟੀਆਂ ਅੱਗੇ ਪਿੱਛੇ ਵਾਸਤੇ ਕੋਈ ਗਲਤ ਕੰਮ ਨਹੀਂ ਕਰਨਗੇ ਵੀ।
ਕਿੱਕਰਾਂ ਕਿਹਦੀਆਂ ਇਹ?
ਇਹ ਕਿੱਕਰਾਂ ਪੰਚਾਇਤ ਦੀਆਂ ਜੀ।
ਕਿੰਨੀਆਂ ਕਿੱਕਰਾਂ ਨੇ?
ਇਹ ਕਿੱਕਰਾਂ ਪੰਜ ਤੋਂ ਛੇ ਕਿੱਕਰਾਂ ਜੀ, ਜਿਹੜੀਆਂ ਵੱਡੀ ਹੈਗੀਆਂ।
ਜਿਹੜੀ ਵੱਡੀਆਂ ਗਈਆਂ।
ਤੇ ਤੁਹਾਡਾ ਕਿਆ ਇੱਥੇ ਜ਼ਮੀਨ ਦਾ, ਤੁਹਾਡੀ ਜ਼ਮੀਨ ਠੇਕੇ ਤੇ?
ਮੈਂ ਜੀ ਪੰਚਾਇਤੀ ਜ਼ਮੀਨ ਲਈ ਏ ਠੇਕੇ ਤੇ, ਤੇ ਮੇਰੇ ਗਲ ਪੈ ਜਾਣਗੇ ਜੇ ਨਾ ਮੈਂ ਕਾਰਵਾਈ ਇੱਕ ਇਹਨੇ ਨਹੀਂ ਕਰੀ, ਜੇ ਨਾ ਮੈਂ ਸਿਰ ਚੁੱਕਦਾ ਮੇਰੇ ਗਲ ਪੈ ਜਾਣੇ ਕੱਲ੍ਹ ਨੂੰ, ਮੈਂ ਪੈਸੇ ਕਿੱਥੋਂ ਭਰਾਂਗਾ?
ਹੂੰ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਤਾਂ ਮੰਗ ਇਹ ਕਰਦਾ ਜੀ ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਜਿਹਨੇ ਨ- ਕਿੱਕਰਾਂ ਪੱਟੀਆਂ ਕਾਰਵਾਈ ਕੀਤੀ ਜਾਏ, ਮੇਰੀ ਤਾਂ ਮੰਗ ਹੈ ਜੀ।
ਤੇ ਵੱਡੀਆਂ ਕਿੰਨੀਆਂ ਕਿੱਕਰ, ਕੀ ਨਾਂ ਹੈ ਉਹਦਾ?
ਇਹ ਜੀ ਬੁੱਢਣਪੁਰ ਦਾ ਅਹ, ਘੋਲਾ ਦਾ ਨਾਂ ਹੈ ਗੁਰਕੈਮ ਸਿੰਘ, ਦੋ ਭਰਾ ਨੇ।
ਅੱਛਾ।
ਇਹ ਸਰਪੰਚ ਸਾਹਿਬ ਨੂੰ ਸਾਰਾ ਪਤਾ ਨੇ, ਮਾਫੀਨਾਮਾ ਲਿਖ ਕੇ ਦਿੱਤਾ।
ਨਹੀਂ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿੱਕਰਾਂ ਵੱਢਣ ਦਾ?
ਹੁਣ ਇਹ ਤਾਂ ਜੀ ਉਹ ਦੱਸਣਗੇ ਕਾਰਨ ਦਾ ਕੀ ਹੋ ਸਕਦਾ ਵੀ ਚੁੱਕ ਕੇ ਲੈ ਕੇ ਜਾਣੇ ਅਸੀਂ ਕਿੱਕਰਾਂ ਕਿ ਖੇਤ ਵਧਾਉਣ ਵਾਸਤੇ ਪੱਟੀਆਂ, ਕਿਉਂ ਪੱਟੀਆਂ, ਇਹ ਜਾਂ ਉਹਨੂੰ ਪਤਾ ਜਾਂ ਸਰਪੰਚ ਨੂੰ ਪਤਾ।
ਹੂੰ। ਤੇ ਟੋਟਲ ਹੁਣ ਜਿੱਦਾਂ ਦਿਖ ਰਿਹਾ ਹੈ ਕਿ ਘੱਟੋ ਘੱਟ ਵੀ ਡੇਢ ਦੋ ਸੌ ਕਿੱਕਰ ਹੈ, ਤਾਂ ਇਹਦਾ ਲੱਗਦਾ ਵੀ ਸਾਰੀ ਪੱਟਣ ਨੂੰ ਤਿਆਰ ਹੈ।
ਹਾਂਜੀ ਹਾਂ, ਹੋ ਸਕਦਾ ਜੀ ਸਾਰੀਆਂ ਪੱਟ ਸਕਦੇ ਸੀ ਉਹ, ਕਿ ਜਦੋਂ ਬੋਲੀ ਹੋਈ ਮੈਂ ਸਰਪੰਚ ਸਾਹਿਬ ਨੂੰ ਕਿਹਾ ਕਿ ਮੈਂ ਛੱਬੀ ਵਿੱਘੇ ਦਾ ਠੇਕਾ ਭਰ ਰਿਹਾ, ਇਹ ਕਿੱਕਰਾਂ ਪੱਟ ਦੇਣਾ ਵਾਹ ਦਿੰਨਾ।
ਹੂੰ। ਹੂੰ।
ਆਂਦਾ ਨਾ ਤੈਨੂੰ ਕਿੱਕਰਾਂ ਦੀ ਜਗ੍ਹਾ ਘਟਾ ਕੇ ਦੇ ਦਿੰਨੇ ਆ। ਕਿਉਂ ਕਿਹਾ ਇਹ ਹੁਣ ਸਰਪੰਚ ਦੱਸੇਗਾ ਜੀ ਕਾਹਤੋਂ ਕਿਹਾ ਨੇ।